ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਬਾਰ ਪਰਾਇਆ ਬੈਸਣਾ, ਸਾਈ ਮੁਝੇ ਨਾ ਦੇ। ਜੇ ਤੂੰ ਐਵੇਂ ਰਾਖਸੀ, ਜਿਉ ਸਰੀਰੋ ਲੇਹ। ਇੱਕ ਸਮੇਂ ਫਰੀਦ ਜੀ ਸਰਦੀ ਦੇ ਦਿਨਾਂ ਵਿੱਚ ਤਪ ਕਰਦੇ ਹੋਏ ਪਾਲੇ ਨਾਲ ਕੰਬਣ ਲੱਗੇ। ਜਦੋਂ ਜ਼ਿਆਦਾ ਠੰਡ ਨੇ ਪਰੇਸ਼ਾਨ ਕੀਤਾ ਤਾਂ ਉੱਠ ਕੇ ਤੁਰ ਪਏ। ਅੱਗੇ ਇੱਕ ਨਗਰ ਪਹੁੰਚੇ ਤਾਂ ਉੱਥੇ ਇੱਕ ਭੜਭੂੰਜਾ ਜੋ ਕਿ ਭੱਠੀ ਦੇ ਦਾਣੇ ਭੁੰਨ ਰਿਹਾ ਸੀ। ਫਰੀਦ ਜੀ ਨੇ ਦੇਖਿਆ, ਫਰੀਦ ਜੀ ਉਸ ਕੋਲ ਗਏ। ਫਰੀਦ ਜੀ ਭੱਠੀ ਮੂਹਰੇ ਬੈਠ ਕੇ ਅੱਗ ਸੇਕਣ ਲੱਗ ਪਏ। ਭੁੱਖ ਬਹੁਤ ਲੱਗੀ ਸੀ। ਜਿਹੜਾ ਵੀ ਦਾਣਾ ਭੱਠੀ ਤੋਂ ਬਾਹਰ ਤਿਲਕ ਕੇ ਡਿੱਗਦਾ ਤਾਂ ਫਰੀਦ ਜੀ ਉਸ ਨੂੰ ਚੁੱਕ ਲੈਂਦੇ ਅਤੇ ਉਸ ਦਾਣੇ ਨੂੰ ਚੱਬ ਲੈਣਾ। ਇਹ ਦੇਖ ਕੇ ਭੜਭੂੰਜੇ ਨੇ ਕਿਹਾ ਕਿ ਭਾਈ, ਤੂੰ ਭੱਠੀ ਦੇ ਵਿੱਚ ਅੱਗ ਬਾਲੀ ਜਾ, ਨਿਸੰਗ ਹੋ ਕੇ ਬੈਠਾ ਰਹਿ, ਆਰਾਮ ਨਾਲ ਸੇਕ। ਫਰੀਦ ਜੀ ਇਸ ਤਰ੍ਹਾਂ ਕਰਦੇ ਰਹੇ। ਫਿਰ ਫਰੀਦ ਜੀ ਨੇ ਅੱਗ ਜਦੋਂ ਸੇਕੀ, ਫਰੀਦ ਜੀ ਦੀ ਅਗਨੀ ਨਾਲ ਪਾਲੇ ਦੀ ਨਿਵਰਤੀ ਹੋ ਗਈ, ਭਾਵ ਕਿ ਜੋ ਠੰਡ ਸੀ ਉਸ ਦੀ ਘਟ ਗਈ। ਜੋ ਦਾਣੇ ਚੱਬ ਰਿਹਾ ਸੀ ਉਸ ਨਾਲ ਉਸ ਦੀ ਤ੍ਰਿਪਤੀ ਹੋ ਗਈ, ਉਸ ਦੀ ਭੁੱਖ ਵੀ ਸੀ ਜੋ ਉਹ ਘਟ ਗਈ, ਪੇਟ ਉਸਦਾ ਭਰ ਗਿਆ। ਜਦੋਂ ਠੰਡ ਘਟੀ, ਭੁੱਖ ਦੀ ਨਿਵਰਤੀ ਹੋਈ ਤਾਂ ਸੁਭਾਵਿਕ ਹੀ ਫਰੀਦ ਜੀ ਨੂੰ ਨੀਂਦ ਆ ਗਈ। ਫਿਰ ਜਦੋਂ ਨੀਂਦ ਆਈ ਤਾਂ ਭੱਠੀ ਦੇ ਵਿੱਚੋਂ ਅੱਗ ਬੁਝ ਗਈ, ਭੱਠੀ ਠਰ ਗਈ। ਉਸ ਭੜਭੂੰਜੇ ਨੇ ਦੇਖਿਆ ਕਿ ਜੋ ਇਹ ਮਨੁੱਖ ਹੈ, ਇਹ ਅੱਗ ਨਹੀਂ ਬਾਲ ਰਿਹਾ, ਇਹ ਤਾਂ ਸੁੱਤਾ ਪਿਆ ਹੈ। ਤਦ ਭੜਭੂੰਜੇ ਨੇ ਕ੍ਰੋਧਿਤ ਹੋ ਕੇ ਜੋ ਗਰਮ ਗਰਮ ਕੁੱਡਣਾ ਸੀ, ਫਰੀਦ ਦੇ ਸਿਰ ਵਿੱਚ ਕੱਢ ਮਾਰਿਆ। ਕੁੱਡਣਾ ਭਾਵ ਜਿਸ ਨਾਲ, ਝਾਰਨੀ ਨਾਲ ਉਹ ਦਾਣੇ ਕੱਢਦਾ ਸੀ।
ਅਤੇ ਕਿਹਾ, ਕਿਉਂ ਭਾਈ, ਮੇਰੇ ਦਾਣੇ ਚੱਬ ਕੇ ਮੇਰੀ ਭੱਠੀ ਨੂੰ ਕਿਉਂ ਨਹੀਂ ਝੋਕਦਾ? ਜਦੋਂ ਤੂੰ ਇੱਥੋਂ ਸੇਕ ਰਿਹਾ ਹੈ ਤਾਂ ਦਾਣੇ ਵੀ ਇੱਥੋਂ ਹੀ ਖਾ ਰਿਹਾ ਹੈ, ਤੂੰ ਭੱਠੀ ਨੂੰ ਝੋਕਦਾ ਨਹੀਂ। ਤਦ ਫਰੀਦ ਜੀ ਨੇ ਇਹ ਸ਼ਲੋਕ ਦਾ ਉਚਾਰਨ ਕੀਤਾ ਸੀ, ਫਰੀਦਾ ਬਾਹਰ ਪਰਾਇ ਬੈਸਣਾ ਸਾਈ ਮੁਝੇ ਨਾ ਦੇ। ਜੇ ਤੂੰ ਐਵੈ ਰਾਖਸੀ ਜੀਉ ਸਰੀਰਹੁ ਲੇਹ। ਭਾਵ ਹੇ ਫਰੀਦ, ਹੇ ਸਾਈਂ, ਇਹਨਾਂ ਦੁਨੀਆ ਦੇ ਪਦਾਰਥਾਂ ਦੀ ਖਾਤਰ ਤੂੰ ਮੈਨੂੰ ਪਰਾਏ ਬੂਹੇ ਤੇ ਬੈਠਣ ਨਾ ਦੇਈਂ। ਜੇ ਤੂੰ ਐਵੇਂ ਰਾਖਸੀ ਜੀਉ ਸਰੀਰੋ ਲੇਹ, ਪਰ ਜੇ ਤੂੰ ਇਸੇ ਤਰ੍ਹਾਂ ਰੱਖਣਾ ਹੈ, ਭਾਵ ਜੇ ਤੂੰ ਮੈਨੂੰ ਦੂਜਿਆਂ ਦੇ ਮੁਹਤਾਜ ਹੀ ਬਣਾਉਣਾ ਹੈ, ਤਾਂ ਮੇਰੇ ਸਰੀਰ ਚੋਂ ਜਿੰਦ ਕੱਢ ਲੈ, ਇਸ ਤਰ੍ਹਾਂ ਨਹੀਂ ਕਰਨਾ। ਸੋ ਸੰਗਤ ਜੀ, ਆਪਣੇ ਤੇ ਨਿਰਭਰ ਹੋਣਾ ਬਹੁਤ ਵੱਡੀ ਗੱਲ ਹੈ। ਜਦੋਂ ਦੂਸਰਿਆਂ ਤੇ ਆਪਾਂ ਮੁਹਤਾਜ ਹੋਵਾਂਗੇ ਤਾਂ ਉਸ ਤੇ ਆਪਾਂ ਨੂੰ ਸਭ ਕੁਝ ਸਹਿਣਾ ਜ਼ਰੂਰ ਪੈਂਦਾ ਹੈ। ਆਪਣੇ ਸਰੀਰ ਨੂੰ ਕਮਾਉਣ ਦੇ ਲਈ, ਇਸ ਸਰੀਰ ਨੂੰ ਉਸ ਪ੍ਰਭੂ ਦੇ ਲੇਖੇ ਲਾਉਣ ਲਈ ਆਪ ਭਜਨ ਬੰਦਗੀ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਰਹੋ। ਜਦੋਂ ਪਰਮਾਤਮਾ ਦੇ ਦਰ ਤੇ ਭਜਨ ਬੰਦਗੀ ਹੋਵੇਗੀ, ਅਰਦਾਸ ਹੋਵੇਗੀ, ਤਾਂ ਆਪਣੇ ਆਪ ਸਭ ਕੁਝ ਪ੍ਰਾਪਤ ਹੋ ਜਾਵੇਗਾ, ਦੂਸਰਿਆਂ ਕਨੀ ਝਾਕਣਾ ਨਹੀਂ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।